ਜਦੋਂ ਤੁਸੀਂ ਬਠਿੰਡੇ ਜਾਂਦੇ ਹੋ ਸਬਜ਼ੀ ਵੇਚਣ, ਉੱਥੇ ਧੜਾ ਧੜ ਜਿਹੜੀ ਤੁਹਾਡੀ ਸਬਜ਼ੀ ਹੈ ਉਹ ਵਿਕਦੀ ਹੈ। ਜਿਹੜੇ ਗ੍ਰਾਹਕ ਹੈ ਟੁੱਟ ਪੈਂਦੇ ਹੈ ਤੁਹਾਡੀ ਜਿਪਸੀ ਨੂੰ ਵੀ ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ ਸਬਜ਼ੀ ਲੈਣ ਤੋਂ। ਸਬਜ਼ੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਜੀ ਆਪਣੇ ਕੋਲੇ? ਸੀਜ਼ਨਲ ਸਾਰੀ ਵੈਜੀਟੇਬਲ ਹੁੰਦੀ ਹੈ?
ਮਤਲਬ ਜਿਵੇਂ ਹੁਣ ਸਾਗ ਦਾ ਸੀਜ਼ਨ ਚੱਲੀ ਜਾਂਦਾ, ਗੋਭੀ ਦਾ ਚੱਲੀ ਜਾਂਦਾ, ਪਾਲਕ, ਮੇਥੇ, ਮੇਥੀ ਤੇ ਮੂਲੀਆਂ ਵਗੈਰਾ ਹੋ ਗਈਆਂ, ਮਟਰ ਚੱਲ ਪੈਣਗੇ ਬਾਅਦ ਤੋਂ 10-15 ਦਿਨਾਂ ਨੂੰ ਮਟਰ ਚੱਲ ਪੈਣਗੇ।
ਮੂਲੀਆਂ ਵਗੈਰਾ ਹੋ ਗਈਆਂ। ਕਹਿੰਦੇ ਅੰਬੂਜਾ ਵਾਲੇ ਆ ਕੇ ਤੁਹਾਡੇ ਘਰੇ ਖਾਣਾ ਵੀ ਖਾਂਦੇ ਰਹੇ ਨੇ।
ਹਾਂਜੀ ਹਾਂਜੀ, ਖਾਣਾ ਸਾਰਾ ਪਰਿਵਾਰ ਖਾਣਾ ਖਾ ਕੇ ਗਿਆ ਸੀ ਜਦੋਂ ਮੇਰੇ ਸੈਂਪਲ ਪਾਸ ਹੋ ਗਏ ਸੀਗੇ।
ਵਾਹ ਵਾਹ, ਅੱਛਾ ਜੀ। ਸਬਜ਼ੀਆਂ ਦੀ ਖੇਤੀ ਕੀਤੀ ਸੀ, ਆਰਗੈਨਿਕ ਸਬਜ਼ੀਆਂ ਦੀ ਸ਼ੁਰੂਆਤ ਕੀਤੀ ਸੀ?
ਹਾਂ, ਸਬਜ਼ੀਆਂ ਦੀ ਖੇਤੀ ਕੀਤੀ ਹੈ ਜੀ। ਮੈਂ ਪਹਿਲਾਂ ਤਾਂ ਮਹਿਮੇ ਸਰ ਤੇ ਜਾਂਦਾ ਹੁੰਦਾ ਸੀਗਾ।
ਠੀਕ ਹੈ ਜੀ।
ਉਦੋਂ ਮੇਰੇ ਕੋਲ ਫੀਏਟ ਗੱਡੀ ਹੁੰਦੀ ਸੀ।
ਠੀਕ ਹੈ।
ਫਿਰ ਮੈਂ ਦਾਨ ਸਿੰਘ ਵਾਲੇ ਜਾਣ ਲੱਗ ਗਿਆ।
ਹਾਂ।
ਫਿਰ ਹੌਲੀ ਹੌਲੀ ਬਠਿੰਡੇ ਮੇਰੇ ਰਿਸ਼ਤੇਦਾਰ ਰਹਿੰਦੇ, ਉਹ ਸਬਜ਼ੀ ਲੈ ਗਏ ਇੱਥੋਂ ਚੱਕ ਕੇ। ਉਹ ਉੱਥੇ ਮਿੰਟੋ ਮਿੰਟ ਹੀ ਵਿਕ ਗਈ।
ਅੱਛਾ ਜੀ।
ਮੈਨੂੰ ਅਗਲੇ ਦਿਨ ਫੇਰ ਕਹਿੰਦੇ ਵੀ ਲਿਆ ਸਬਜ਼ੀ। ਮੈਂ ਕਿਹਾ ਵੀ ਇੰਨੀ ਤਾਂ ਹੁਣ ਸਬਜ਼ੀ ਹੈ ਨਹੀਂ ਗੀ ਅਜੇ, ਤੇ ਤੀਜੇ ਦਿਨ ਬਣੂਗੀ, ਤੀਜੇ ਦਿਨ ਲੈ ਕੇ ਜਾਊਂਗਾ। ਮੈਂ ਜਦੋਂ ਲੈ ਕੇ ਗਿਆ ਸਬਜ਼ੀ ਤੇ ਤਾਂ ਉਦੋਂ ਫੋਨ ਜਾਂ ਨੋਕੀਆ ਫੋਨ ਜਿਹਾ ਆਏ ਸੀਗੇ।
ਹਾਂ, ਕੀਪੈਡ ਵਾਲੇ।
ਤੇ ਹਾਂ ਹਾਂ, ਉਹਨਾਂ ਤੇ ਮੈਂ ਫੋਨ ਕਰਤਾ, ਮੈਂ ਕਿਹਾ ਮੈਂ ਚੱਲ ਪਿਆ ਪਿੰਡੋਂ। ਮੇਰੇ ਜਾਂਦੇ ਨੂੰ ਉੱਥੇ ਭੀੜ ਵੱਜ ਗਈ ਉਹਨਾਂ ਦੇ ਘਰੇ, ਤੇ ਮੈਂ 20 ਮਿੰਟਾਂ 'ਚ ਵੇਚ ਕੇ ਤੇ ਘਰੇ ਵਾਪਸ ਆ ਗਿਆ ਜੀ।
ਜੀ ਜੀ ਜੀ। ਜੀ
ਜਿਵੇਂ ਆਹ ਦੇਸੀ ਨੁਕਤੇ ਆ ਮੇਰੇ, ਆ ਜਿਵੇਂ ਟਰੈਪ ਲਾਇਆ ਹੋਇਆ, ਇਹ ਰਾਤ ਨੂੰ ਅਸੀਂ 2 ਘੰਟੇ ਜਗਾਉਣੇ ਆਗੇ, ਤੇ ਜਿੰਨਾ ਭਮੱਕੜ ਹੁੰਦਾ ਸੁੰਡੀ ਵਾਲਾ ਉਹ ਸਾਰਾ ਬਾਲੋ ਦੇ ਉੱਤੇ ਆ ਜਾਂਦਾ, ਉਹ ਮਰ ਜਾਂਦਾ, ਆਪਾਂ ਨੂੰ ਕੈਮੀਕਲ ਛਿੜਕਣ ਦੀ ਲੋੜ ਨਹੀਂ ਪੈਂਦੀ।
ਜੀ। ਅੱਛਾ ਜੀ। ਅੱਛਾ ਜੀ। ਤੁਸੀਂ ਕਿੰਨੇ ਟਰੈਪ ਇਹ ਲਗਾਏ ਹੋਏ ਆ ਜੀ ਆਪਣੇ ਖੇਤ 'ਚ?
ਇਹ ਜੀ ਹਜੇ ਤਿੰਨ ਆ ਜੀ, ਦੋ ਆ ਹਜੇ, ਤੀਜਾ ਉਹ ਉਧਰ ਲੈ ਕੇ ਜਾਣਾ ਗੋਭੀ 'ਚ, ਕਿਉਂਕਿ ਹਜੇ ਨਾ ਮਤਲਬ ਸੁੰਡੀ ਸੰਡੀ ਦੀ ਸ਼ਿਕਾਇਤ ਹੈ ਨਹੀਂ ਗੀ ਜੀ।
ਠੀਕ ਹੈ।
ਬਸ ਹੁਣ ਇੱਕ ਦੋ ਦਿਨਾਂ 'ਚ ਲਾ ਦਿਆਂਗੇ ਇਹ ਟਰੈਪ ਗਾਜਰਾਂ ਕਰਨੀ ਉਹ ਤਾਂ ਸਾਰੇ।
ਠੀਕ ਹੈ ਜੀ। ਕੀ ਡਿਫਰੈਂਸ ਕੀ ਹੈ ਜੀ ਆਰਗੈਨਿਕ ਸਬਜ਼ੀ ਦਾ ਤੇ ਜਿਹੜੀ ਆਮ ਸਬਜ਼ੀ ਰੇਹਾਂ ਸਪਰੇਹਾਂ ਨਾਲ ਤਿਆਰ ਹੁੰਦੀ ਹੈ?
ਦਾ ਵਿੱਚ ਰੰਗਤ ਦਾ ਥੋੜ੍ਹਾ ਘਣਾ ਫਰਕ ਪੈਂਦਾ ਜੀ, ਬਾਕੀ ਸਿਰੇ ਮਤਲਬ ਜੇ ਕੱਦੂ ਦੀ ਗੱਲ ਕਰੀਏ, ਇਹ ਇੱਕ ਸੀਟੀ ਨਾਲ ਕੱਦੂ ਦੀ ਦਾਲ ਬਣ ਜਾਣੀ ਹੈ।
ਅੱਛਾ ਜੀ।
ਦੂਜਾ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਟਾਈਮ ਲੱਗਦਾ।
ਵੀਡੀਓਜ਼ ਵੀ ਆਈਆਂ ਕਿ ਕਿਸ ਤਰ੍ਹਾਂ ਟੀਕੇ ਲਾ ਲਾ ਕੇ ਜਿਹੜੇ ਹੈ ਸਬਜ਼ੀ ਤਿਆਰ ਕੀਤੀ ਨੇ, ਖਾਸ ਕਰਕੇ ਕੱਦੂ ਵਗੈਰਾ ਜਿਹੜੇ ਹੈਗੇ ਆ, ਲੌਕੀ ਕੱਦੂ ਜਾਂ ਜਿਹੜੇ ਦੂਜੇ ਪੇਠੇ ਹੁੰਦੇ ਨੇ, ਉਹਨਾਂ ਨੂੰ ਤਾਂ ਟੀਕੇ ਲਾ ਲਾ ਕੇ ਤਿਆਰ ਕੀਤਾ ਜਾਂਦਾ ਹੈ।
ਤੁਸੀਂ ਆਹ ਦੇਖ ਲਓ ਵੀ ਇਹ ਪੰਜ ਕੱਦੂ ਖੜੇ ਹੈਗੇ, ਪੰਜਾਂ ਚੋਂ ਆਹ ਦੇਖ ਲਓ, ਆਹ ਵੀ ਸੁੱਕਿਆ ਪਿਆ, ਆਹ ਵੀ ਸੁੱਕਿਆ ਪਿਆ, ਆਹ ਵੀ ਸੁੱਕਿਆ ਪਿਆ।
ਹਾਂਜੀ। ਜੀ।
ਜੇ ਇਹਦੇ 'ਤੇ ਕੈਮੀਕਲ ਕੀਤਾ ਹੁੰਦਾ ਤਾਂ ਸੁੱਕਦੇ ਨਹੀਂ ਸੀਗੇ।
ਅੱਛਾ ਜੀ। ਕਿ ਜਿਹੜੀਆਂ ਇਹ ਰੇਹਾਂ ਸਪਰੇਹਾਂ ਹੈ ਇੰਨਾ ਜ਼ਿਆਦਾ ਨੁਕਸਾਨ ਕਰ ਰਹੀਆਂ ਆਪਣੀਆਂ ਜ਼ਮੀਨਾਂ ਦਾ ਵੀ, ਸਿਹਤ ਦਾ ਵੀ ਜਿਹੜਾ, ਕਿਉਂਕਿ ਜੋ ਖਾਂਦਾ ਇਹਨਾਂ ਨੂੰ ਸਬਜ਼ੀਆਂ ਨੂੰ ਤਾਂ ਜਾਂ ਫਸਲ ਨੂੰ, ਤਾਂ ਉਹਦੀ ਸਿਹਤ 'ਤੇ ਅਸਰ ਤਾਂ ਉਹਦਾ ਹੋਣਾ ਹੀ ਹੋਣਾ।
ਇਹ ਤਾਂ ਹੋਊਗਾ ਹੀ ਜੀ।
ਤਾਂ ਹੂੰ
ਬਾਕੀ ਪਾਣੀ ਮਾੜੇ ਹੁੰਦੇ ਜਾਂਦੇ ਹੈਗੇ, ਤੇ ਬਾਕੀ ਮਹਿਕਮੇ ਜੇ ਮੈਨੂੰ ਐਂ ਦੱਸੋ ਵੀ ਆਪਣੇ ਪੰਜਾਬ ਦੇ ਵਿੱਚ ਖੇਤੀਬਾੜੀ ਦਫ਼ਤਰ ਕਿੰਨੇ ਆ?
ਹੂੰ
ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਹੈ, ਕਿਸੇ ਦੇ ਉਹਨਾਂ ਦੇ ਵਿੱਚ 2.5 ਲੱਖ ਤਨਖਾਹ ਹੈ, ਕਿਸੇ ਦੀ 20,000 ਰੁਪਇਆ ਤਨਖਾਹ ਹੈ।
ਹੂੰ
ਉਹ ਕਾਸ ਤੋਂ ਲਾਇਆ ਸਰਕਾਰ ਨੇ। ਪਰ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ, ਮਹਿਕਮੇ ਦੇ ਨਾਲ ਤਾਂ ਚੱਲਣ ਤਾਂ ਵਧੀਆ ਰਹੂਗਾ, ਆਪਣੀ ਧਰਤੀ ਵੀ ਬਚੀ ਰਹੂਗੀ, ਪਾਣੀ ਵੀ ਬਚਿਆ ਰਹੂਗਾ।
ਹੂੰ
ਆਪਾਂ ਖਾਦ ਦੀ ਗੱਲ ਕਰਨੀ ਤਾਂ ਨਹੀਂ ਸੀ, ਚੱਲ ਮੈਨੂੰ ਕਰਨੀ ਪਏਗੀ ਹੁਣ, ਕਿਉਂਕਿ ਜੇ ਮਹਿਕਮਾ ਕਹਿੰਦਾ ਵੀ 2 ਗੱਟੇ ਪਾ ਲਓ, ਜ਼ਿਮੀਂਦਾਰ ਭਰਾ ਖੜ੍ਹਦੇ ਨਹੀਂ ਉੱਥੇ, ਕਹਿ ਜਾਂਦਾ ਵੱਧ ਪਾਵਾਂਗੇ।
ਹੂੰ ਹੂੰ
ਇਸੇ ਕਾਰਨ ਹੀ ਆਪਣੀਆਂ ਜਿਹੜੀਆਂ ਧਰਤੀਆਂ ਖਰਾਬ ਹੋਈ ਜਾਂਦੀਆਂ ਜੀ, ਕੈਂਸਰ ਕਹਿ ਲਓ, ਕੁਛ ਵੀ ਕਹਿ ਲਓ।
ਜਿਵੇਂ ਤੁਸੀਂ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤਾਂ ਦੇ ਵਿੱਚ ਉਗਾ ਰਹੇ ਹੋ, ਆਪਣੇ ਖੇਤ 'ਚ ਉਗਾ ਰਹੇ ਹੋ, ਤਾਂ ਕਦੇ ਫਿਰ ਕੋਈ ਸਬਜ਼ੀ ਦਾ ਨੁਕਸਾਨ ਤਾਂ ਨਹੀਂ ਹੋਇਆ ਵੀ ਸਬਜ਼ੀ ਉਹ ਤੁਹਾਡੀ ਉੱਗੀ ਨਾ ਹੋਵੇ ਜਾਂ ਉੱਗੀ ਹੈ ਤਾਂ ਉਹ ਉਨੀ ਵਧੀਆ ਨਾ ਉੱਗੀ ਹੋਵੇ?
ਨਹੀਂ ਜੀ, ਹਜੇ ਤਾਈਂ ਤਾਂ ਨਹੀਂ ਕੋਈ ਹੋਇਆ। ਕਈ ਵਾਰ ਐਤਕੀਂ ਗੜਿਆਂ ਨਾਲ ਜ਼ਰੂਰ ਮੇਰਾ ਨੁਕਸਾਨ ਹੋਇਆਗਾ, ਉਹ ਨਹੀਂ ਮੈਂ ਨੁਕਸਾਨ ਹੋਇਆਗਾ। ਮੈਂ ਭਰਪਾਈ ਵੀ ਨਹੀਂ ਲਈ ਗੀ ਸਰਕਾਰ ਤੋਂ, ਆਪਾਂ ਕੋਈ ਪਟਵਾਰੀ ਕੋਲ ਨਹੀਂ ਗਏ ਵੀ ਕੁਦਰਤ ਦੀ ਮਾਰ ਆ, ਆਪਾਂ ਮੰਨ ਕੇ ਚੱਲੋ ਵੀ ਕੁਦਰਤੀ ਮਾਰ ਹੋ ਗਈ, ਚਲੋ ਵਾਹਿਗੁਰੂ ਨੇ ਜਿੰਨਾ ਦਿੱਤਾ ਆਪਾਂ ਉਨਾ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰਹਿਮਤ ਟੀਵੀ, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਅੱਜ ਕੱਲ੍ਹ ਹਰ ਪਾਸੇ ਆਰਗੈਨਿਕ ਚੀਜ਼ਾਂ ਦਾ ਬੜਾ ਬੋਲਬਾਲਾ ਹੈ। ਅਸੀਂ ਜਦੋਂ ਵੱਡੇ ਵੱਡੇ ਸਟੋਰਸ 'ਤੇ ਜਾਂਦੇ ਹਾਂ ਤਾਂ ਸਾਨੂੰ ਸਪੈਸ਼ਲੀ ਇੱਕ ਜਿਹੜਾ ਕਾਊਂਟਰ ਹੈ ਉਹ ਆਰਗੈਨਿਕ ਚੀਜ਼ਾਂ ਦਾ ਉੱਥੇ ਨਜ਼ਰ ਆਉਂਦਾ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਕਿਸਾਨ ਦੇ ਖੇਤਾਂ ਦੇ ਵਿੱਚ ਲੈ ਕੇ ਆਏ ਹਾਂ ਜੋ ਕਿ 22 ਸਾਲ ਤੋਂ, ਲਗਭਗ 22 ਸਾਲਾਂ ਤੋਂ ਆਰਗੈਨਿਕ ਖੇਤੀ ਕਰ ਰਹੇ ਨੇ। ਅਸੀਂ ਇਸ ਵੇਲੇ ਬਠਿੰਡਾ ਜ਼ਿਲ੍ਹਾ ਦੇ ਮਹਿਮਾ ਸਵਾਈ ਪਿੰਡ ਵਿਖੇ ਮੌਜੂਦ ਹੈਗੇ ਹਾਂ, ਜਿੱਥੇ ਕਿ ਕਿਸਾਨ ਗੁਰਦੀਪ ਸਿੰਘ ਜੀ ਸਾਡੇ ਨਾਲ ਨੇ ਔਰ ਇਹ ਪਿਛਲੇ 22 ਸਾਲਾਂ ਤੋਂ ਆਰਗੈਨਿਕ ਖੇਤੀ ਕਰ ਰਹੇ ਨੇ ਔਰ ਇਹਨਾਂ ਦੇ ਕੋਲੇ ਕੋਈ ਬਹੁਤੀ ਜ਼ਮੀਨ ਵੀ ਨਹੀਂ ਹੈ। ਇਹਨਾਂ ਦਾ ਆਪਣਾ 1 ਕਿੱਲਾ ਜ਼ਮੀਨ ਦਾ ਔਰ ਬਾਕੀ 3.5 ਕਿੱਲੇ ਜਿਹੜੇ ਹੈ ਇਹਨਾਂ ਨੇ ਠੇਕੇ ਤੇ ਲੈ ਕੇ ਕੰਮ ਕਰ ਰਹੇ ਨੇ। ਨਾਲ ਇਹਨਾਂ ਦੇ ਧਰਮ ਪਤਨੀ ਹੁੰਦੇ ਨੇ, ਜੋ ਦੋਨੇ ਹੀ ਰਲ ਕੇ ਇਹ ਆਰਗੈਨਿਕ ਖੇਤੀ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਰਹਿਮਤ ਟੀਵੀ ਤੇ ਸਰ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਜੀ, ਧੰਨਵਾਦ ਜੀ। ਅੱਛਾ ਸਰ, ਤੁਸੀਂ ਆਰਗੈਨਿਕ ਖੇਤੀ ਵੱਲ ਆਏ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਬਹੁਤ ਚੱਲਣ ਹੈ ਆਰਗੈਨਿਕ ਚੀਜ਼ਾਂ ਦਾ, ਆਰਗੈਨਿਕ ਦਾਲਾਂ ਦਾ, ਆਰਗੈਨਿਕ ਸਬਜ਼ੀਆਂ ਦਾ, ਪਰ ਉਹ ਵਿਕਦੀਆਂ ਵੀ ਬਹੁਤ ਮਹਿੰਗੇ ਭਾਅ ਹੈ। ਤੁਸੀਂ ਪਿਛਲੇ 22 ਸਾਲ ਤੋਂ ਆਰਗੈਨਿਕ ਖੇਤੀ ਵੱਲ ਰੁਝਾਨ ਤੁਹਾਡਾ ਹੋਇਆ ਹੈ, ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਹੈ? ਔਰ ਜਦੋਂ ਤੁਸੀਂ ਅੱਜ ਸੁਣਦੇ ਹੋ ਕਿ ਅੱਜ ਆਰਗੈਨਿਕ ਖੇਤੀ ਦਾ ਬੜਾ ਬੋਲਬਾਲਾ ਹੈ, ਲੋਕ ਕਹਿੰਦੇ ਨੇ, ਔਰ ਇਹ ਵੀ ਪਤਾ ਨਹੀਂ ਹੈ ਆਰਗੈਨਿਕ ਹੁੰਦਾ ਵੀ ਹੈ ਕਿ ਨਹੀਂ ਹੁੰਦਾ, ਸਿਰਫ ਨਾਮ ਹੀ ਹੈ ਜਾਂ ਪੈਕੇਟਸ ਦੇ ਉੱਪਰ ਹੀ ਲਿਖਿਆ ਹੋਇਆ ਹੈ, ਤਾਂ ਤੁਹਾਡਾ ਆਰਗੈਨਿਕ ਖੇਤੀ ਵੱਲ ਆਉਣ ਦਾ ਕਿਵੇਂ ਸਬੱਬ ਬਣਿਆ?
ਜੀ ਦੇਖੋ, ਇਹ ਕੋਈ ਅੱਜ ਤੋਂ 20-22 ਸਾਲ ਪਹਿਲਾਂ ਸਾਡੇ ਪਿੰਡ ਡਾਕਟਰਾਂ ਦੀ ਟੀਮ ਆਈ ਸੀਗੀ।
ਜੀ।
ਉਦੋਂ ਉਹਨਾਂ ਨੇ ਫ੍ਰੀ ਬੀਜ ਦਿੱਤੇ ਸੀਗੇ। ਉਹ ਤੋਂ ਮੈਂ ਕਨਾਲ ਕੁ ਥਾਂ ਲਾਇਆ ਸੀਗਾ। ਪਹਿਲੇ ਸਾਲ ਕਨਾਲ ਲਾਇਆ, ਮੁੜਦੇ ਸਾਲ ਦੋ ਕਰਤੀਆਂ, ਫਿਰ ਚਾਰ ਕਰਤੀਆਂ, ਫਿਰ ਐਂ ਮੈਂ ਵਧਾਉਂਦਾ ਗਿਆ। 2007 ਚ ਆ ਕੇ ਮੈਂ ਮਤਲਬ ਵੀ ਆਰਗੈਨਿਕ ਦੇ ਵਿੱਚ ਆ ਗਿਆ ਸੀਗਾ। ਉਦੋਂ ਅੰਬੂਜਾ ਸੀਮੈਂਟ ਵਾਲੇ ਆ ਗਏ ਸੀਗੇ। ਉਹਨਾਂ ਨੇ 5 ਸਾਲ ਸਾਡੇ ਤੇ ਕੰਮ ਕੀਤਾ। ਉਸ ਤੋਂ ਬਾਅਦ ਆਹ ਬੈਂਕ ਵਾਲੇ ਆ ਗਏ ਸੀਗੇ, 3 ਸਾਲ ਇਹਨਾਂ ਨੇ ਕੰਮ ਕੀਤਾ। ਤੇ ਇਸੇ ਪਾਸੇ ਨਾਲ ਮਤਲਬ ਅੰਬੂਜਾ ਦੇ ਸੰਯੋਗ ਨਾਲ ਆਰਗੈਨਿਕ ਵਾਲੇ ਪਾਸੇ ਆ ਗਿਆ ਮੈਂ ਜੀ। ਤੇ ਕਿਉਂਕਿ ਇਕੱਲਾ ਬੰਦਾ ਨਹੀਂ ਆ ਸਕਦਾ ਛੋਟਾ, ਜੇ ਕੋਈ ਉਹਨੂੰ ਹੈਲਪ ਮਿਲੂਗੀ ਫੇਰ ਆ ਸਕਦਾ ਆਰਗੈਨਿਕ ਦੇ ਵਿੱਚ।
ਤਾਂ ਕਿਸ ਤਰ੍ਹਾਂ ਦੀ ਸਹਾਇਤਾ ਫਿਰ ਤੁਹਾਡੀ ਹੋਈ ਉਹਨਾਂ ਵੱਲੋਂ ਜੀ?
ਉਹਨਾਂ ਵੱਲੋਂ ਜੀ ਸਾਨੂੰ ਗੰਡੋਇਆਂ ਦੇ ਪਲਾਂਟ ਲਗਵਾ ਕੇ ਦਿੱਤੇ। ਅੱਛਾ। ਤੇ ਗਊ ਲੈ ਕੇ ਦਿੱਤੀ।
ਜੀ।
ਤੇ ਮਤਲਬ ਮੰਨ ਕੇ ਚੱਲੋ ਜੋ ਵੀ ਮਤਲਬ ਘਾਟਾ ਪੈਂਦਾ ਸੀ ਪਹਿਲਾਂ 3-4 ਸਾਲ ਤਾਂ ਮੈਨੂੰ ਮਤਲਬ ਵੀ ਕਿਤੇ 20,000 ਦਾ ਚੈੱਕ ਦੇਤਾ, ਕਿਤੇ 30 ਦਾ ਦੇਤਾ।
ਅੱਛਾ ਜੀ।
ਇੱਕ ਵਾਰੀ 50,000 ਦਾ ਵੀ ਦਿੱਤਾ ਸੀਗਾ। ਉਹਨਾਂ ਦੀ ਸਪੋਰਟ ਨਾਲ ਹੀ ਮਤਲਬ ਇੱਥੋਂ ਤਾਈਂ ਆਇਆ। ਮਹਿਕਮੇ ਦੀ ਸਪੋਰਟ ਮੈਨੂੰ ਫੁੱਲ ਰਹੀ ਹੈਗੀ।
ਠੀਕ ਹੈ ਜੀ।
ਕੋਈ ਵੀ ਖੇਤੀਬਾੜੀ ਦਫ਼ਤਰ ਹੈਗਾ, ਪੂਰੀ ਸਪੋਰਟ ਰਹੀ ਹੈ ਮੈਨੂੰ ਉਹਨਾਂ ਦੀ।
ਅੱਛਾ, ਕਹਿੰਦੇ ਅੰਬੂਜਾ ਵਾਲੇ ਆ ਕੇ ਤੁਹਾਡੇ ਘਰੇ ਖਾਣਾ ਵੀ ਖਾਂਦੇ ਰਹੇ ਨੇ?
ਹਾਂਜੀ ਹਾਂਜੀ, ਖਾਣਾ ਸਾਰਾ ਪਰਿਵਾਰ ਖਾਣਾ ਖਾ ਕੇ ਗਿਆ ਸੀ ਜਦੋਂ ਮੇਰੇ ਸੈਂਪਲ ਪਾਸ ਹੋ ਗਏ ਸੀਗੇ।
ਵਾਹ ਵਾਹ, ਅੱਛਾ ਜੀ, ਠੀਕ ਤਾਂ ਉਦੋਂ ਸ਼ੁਰੂਆਤ ਦੇ ਵਿੱਚ ਫਿਰ ਤੁਸੀਂ ਸਬਜ਼ੀਆਂ ਦੀ ਖੇਤੀ ਕੀਤੀ ਸੀ, ਆਰਗੈਨਿਕ ਸਬਜ਼ੀਆਂ ਦੀ ਸ਼ੁਰੂਆਤ ਕੀਤੀ ਸੀ?
ਹਾਂ, ਸਬਜ਼ੀਆਂ ਦੀ ਖੇਤੀ ਕੀਤੀ ਹੈ ਜੀ। ਮੈਂ ਪਹਿਲਾਂ ਤਾਂ ਮਹਿਮੇ ਸਰ ਤੇ ਜਾਂਦਾ ਹੁੰਦਾ ਸੀਗਾ।
ਠੀਕ ਹੈ ਜੀ।
ਉਦੋਂ ਮੇਰੇ ਕੋਲ ਫੀਏਟ ਗੱਡੀ ਹੁੰਦੀ ਸੀ।
ਠੀਕ ਹੈ।
ਫਿਰ ਮੈਂ ਦਾਨ ਸਿੰਘ ਵਾਲੇ ਜਾਣ ਲੱਗ ਗਿਆ। ਫਿਰ ਹੌਲੀ ਹੌਲੀ ਬਠਿੰਡੇ ਮੇਰੇ ਰਿਸ਼ਤੇਦਾਰ ਰਹਿੰਦੇ, ਉਹ ਸਬਜ਼ੀ ਲੈ ਗਏ ਇੱਥੋਂ ਚੱਕ ਕੇ। ਉਹ ਉੱਥੇ ਮਿੰਟੋ ਮਿੰਟ ਹੀ ਵਿਕ ਗਈ।
ਅੱਛਾ ਜੀ।
ਮੈਨੂੰ ਅਗਲੇ ਦਿਨ ਫੇਰ ਕਹਿੰਦੇ ਵੀ ਲਿਆ ਸਬਜ਼ੀ। ਮੈਂ ਕਿਹਾ ਵੀ ਇੰਨੀ ਤਾਂ ਹੁਣ ਸਬਜ਼ੀ ਹੈ ਨਹੀਂ ਗੀ ਅਜੇ, ਤੇ ਤੀਜੇ ਦਿਨ ਬਣੂਗੀ, ਤੀਜੇ ਦਿਨ ਲੈ ਕੇ ਜਾਊਂਗਾ। ਮੈਂ ਜਦੋਂ ਲੈ ਕੇ ਗਿਆ ਸਬਜ਼ੀ ਤੇ ਉਦੋਂ ਫੋਨ ਜਿਹਾ ਨੋਕੀਆ ਫੋਨ ਜਿਹਾ ਆਏ ਸੀਗੇ। ਤੇ ਹਾਂ, ਉਹਨਾਂ ਤੇ ਮੈਂ ਫੋਨ ਕਰਤਾ, ਮੈਂ ਕਿਹਾ ਮੈਂ ਚੱਲ ਪਿਆ ਪਿੰਡੋਂ।
ਕੀਪੈਡ ਵਾਲੇ।
ਮੇਰੇ ਜਾਂਦੇ ਨੂੰ ਉੱਥੇ ਭੀੜ ਵੱਜ ਗਈ ਉਹਨਾਂ ਦੇ ਘਰੇ। ਤੇ ਮੈਂ 20 ਮਿੰਟਾਂ 'ਚ ਵੇਚ ਕੇ ਤੇ ਘਰੇ ਵਾਪਸ ਆ ਗਿਆ ਜੀ।
ਜੀ। ਅੱਛਾ, ਆਪਾਂ ਹੁਣ ਦਿੱਖ ਦੀ ਗੱਲ ਕਰੀਏ ਜੀ, ਜਿਹੜੀ ਆਰਗੈਨਿਕ ਸਬਜ਼ੀ ਹੈ, ਇਹਦੀ ਜਿਹੜੀ ਦਿੱਖ ਕਿਵੇਂ ਦੂਜੀ ਰੇਹਾਂ ਸਪਰੇਹਾਂ ਨਾਲ ਜਿਹੜੀ ਸਬਜ਼ੀ ਤਿਆਰ ਕੀਤੀ ਹੁੰਦੀ ਉਹਦੇ ਨਾਲੋਂ ਕਿੰਨੀ ਕੁ ਡਿਫਰੈਂਟ ਹੁੰਦੀ ਹੈ? ਜਿਵੇਂ ਅਸੀਂ ਦੇਖਦੇ ਹਾਂ ਕੱਦੂ ਦੀ ਲੱਗੇ ਹੋਏ ਆ ਜੀ ਉੱਪਰ ਇਹ।
ਹਾਂਜੀ।
ਤਾਂ ਕੀ ਕੀ ਡਿਫਰੈਂਸ ਕੀ ਹੈ ਜੀ ਆਰਗੈਨਿਕ ਸਬਜ਼ੀ ਦਾ ਤੇ ਜਿਹੜੀ ਆਮ ਸਬਜ਼ੀ ਰੇਹਾਂ ਸਪਰੇਹਾਂ ਨਾਲ ਤਿਆਰ ਹੁੰਦੀ ਹੈ?
ਰੰਗਤ ਦਾ ਥੋੜਾ ਘਣਾ ਫਰਕ ਪੈਂਦਾ ਜੀ। ਬਾਕੀ ਸਿਰੇ ਮਤਲਬ ਜੇ ਕੱਦੂ ਦੀ ਗੱਲ ਕਰੀਏ, ਇਹ ਇੱਕ ਸੀਟੀ ਨਾਲ ਕੱਦੂ ਦੀ ਦਾਲ ਬਣ ਜਾਣੀ ਹੈ।
ਅੱਛਾ ਜੀ।
ਦੂਜਾ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਟਾਈਮ ਲੱਗਦਾ।
ਠੀਕ ਹੈ ਜੀ। ਅੱਜ ਕੱਲ੍ਹ ਤਾਂ ਅਸੀਂ ਦੇਖਿਆ ਕਿ ਵੀਡੀਓਜ਼ ਵੀ ਆਈਆਂ ਕਿ ਕਿਸ ਤਰ੍ਹਾਂ ਟੀਕੇ ਲਾ ਲਾ ਕੇ ਜਿਹੜੇ ਹੈ ਸਬਜ਼ੀ ਤਿਆਰ ਕੀਤੀ ਨੇ, ਖਾਸ ਕਰਕੇ ਕੱਦੂ ਵਗੈਰਾ ਜਿਹੜੇ ਹੈਗੇ ਆ, ਲੌਕੀ ਕੱਦੂ ਜਾਂ ਜਿਹੜੇ ਦੂਜੇ ਪੇਠੇ ਹੁੰਦੇ ਨੇ, ਉਹਨਾਂ ਨੂੰ ਤਾਂ ਟੀਕੇ ਲਾ ਲਾ ਕੇ ਤਿਆਰ ਕੀਤਾ ਜਾਂਦਾ ਹੈ।
ਦੇਖ ਲਓ ਵੀ ਪੰਜ ਕੱਦੂ ਖੜੇ ਹੈਗੇ, ਪੰਜਾਂ ਚੋਂ ਆਹ ਦੇਖ ਲਓ, ਆਹ ਵੀ ਸੁੱਕਿਆ ਪਿਆ, ਆਹ ਵੀ ਸੁੱਕਿਆ ਪਿਆ, ਆਹ ਵੀ ਸੁੱਕਿਆ ਪਿਆ। ਜੇ ਇਹਦੇ ਤੇ ਕੈਮੀਕਲ ਕੀਤਾ ਹੁੰਦਾ ਤੇ ਸੁੱਕਦੇ ਨਹੀਂ ਸੀਗੇ।
ਅੱਛਾ ਜੀ। ਪੱਤਿਆਂ ਦਾ ਵੀ ਥੋੜਾ ਡਿਫਰੈਂਸ ਹੈ, ਜਿਵੇਂ ਉਹ ਵੇਲ ਹੈ ਪੂਰੀ, ਉਹਨਾਂ ਦੇ ਵਿੱਚ ਸੁੱਕੇ ਹੋਏ ਪੱਤੇ ਵੀ ਹੈ।
ਹਾਂਜੀ। ਹਾਂਜੀ, ਸੁੱਕਦੇ ਹੈਗੇ ਪੱਤੇ ਜੀ।
ਅੱਛਾ, ਕਦੇ ਫਿਰ ਗੁਰਦੀਪ ਸਿੰਘ ਜੀ ਤੁਹਾਨੂੰ ਐ ਨਹੀਂ ਮਹਿਸੂਸ ਹੁੰਦਾ ਵੀ ਕਿਤੇ ਸਬਜ਼ੀ ਜਿਹੜੀ ਹੈ ਉਹ ਖਰਾਬ ਨਾ ਹੋ ਜੇ, ਜਿਸ ਤਰ੍ਹਾਂ ਕਿਸੇ ਤਰ੍ਹਾਂ ਦੀ ਕੋਈ ਰੇਹ ਸਪਰੇਅ ਜਿਹੜੀ ਹੈਗੀ ਉਹ ਨਹੀਂ ਅਸੀਂ ਵਰਤ ਰਹੇ ਹੈਗੇ, ਤਾਂ ਉਸ ਚੀਜ਼ ਦਾ ਵੀ ਕਦੇ ਡਰ ਰਹਿੰਦਾ? ਕਿਉਂਕਿ ਤੁਹਾਡੇ ਕੋਲ ਤੁਸੀਂ ਛੋਟੇ ਕਿਸਾਨ ਹੋ ਔਰ ਛੋਟੇ ਕਿਸਾਨ ਨੂੰ ਤਾਂ ਜੇ ਮੰਨ ਲਓ ਨੁਕਸਾਨ ਹੋ ਜਾਏ ਖੇਤ ਦੇ ਵਿੱਚ ਤਾਂ ਉਹਦਾ ਤਾਂ ਜਿਹੜਾ ਸਾਰਾ
ਮੰਨ ਕੇ ਚੱਲੋ ਵੀ ਮੁੜਨ ਦਾ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ, ਕੋਈ ਦਿਨ ਤਿਉਹਾਰ ਹੁੰਦਾ ਹੈਗਾ ਉਦੋਂ ਬੇਸ਼ੱਕ ਕੋਈ ਸਬਜ਼ੀ ਮੁੜਿਆ ਆਵੇ, ਕਿਉਂਕਿ ਲੋਕੀ ਜਿਹੜੇ ਮੁਲਾਜ਼ਮ ਆ ਬਠਿੰਡੇ ਦੇ, ਉਹ ਪਿੰਡਾਂ ਪੁੰਡਾਂ 'ਚ ਗਏ ਵੇ ਹੁੰਦੇ ਆ। ਜਿਵੇਂ ਦੀਵਾਲੀ ਆ ਗਈ, ਦੀਵਾਲੀ ਨੂੰ ਅਗਲਾ ਪਿੰਡ ਜਾਂਦਾ ਹੈਗਾ, ਉਸ ਦਿਨ ਨਹੀਂ, ਜਿਵੇਂ ਦੁਸਹਿਰਾ, ਦੁਸਹਿਰੇ ਵਾਲੇ ਦਿਨ ਵੀ ਕਿਤੇ ਨਾ ਕਿਤੇ ਮੁੜ ਸਕਦੀ ਹੈਗੀ। ਪਰ ਨਹੀਂ, ਬਹੁਤੀ ਕਦੇ ਨਹੀਂ ਮੁੜੀ, ਥੋੜੀ ਘਾਣੀ ਮੁੜਦੀ ਹੈਗੀ ਕਿਸੇ ਨਾ ਕਿਸੇ ਦਿਨ। ਉਹ ਕੋਈ ਨਹੀਂ, ਘਰੇ ਚੱਲ ਜਾਂਦਾ, ਕੰਮ ਵਾਲੇ ਲੈ ਜਾਂਦੇ ਆ ਵਿਚਾਰੇ।
ਨਹੀਂ, ਜਿਵੇਂ ਤੁਸੀਂ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤਾਂ ਦੇ ਵਿੱਚ ਉਗਾ ਰਹੇ ਹੋ, ਆਪਣੇ ਖੇਤ 'ਚ ਉਗਾ ਰਹੇ ਹੋ, ਤਾਂ ਕਦੇ ਫਿਰ ਕੋਈ ਸਬਜ਼ੀ ਦਾ ਨੁਕਸਾਨ ਤਾਂ ਨਹੀਂ ਹੋਇਆ ਵੀ ਸਬਜ਼ੀ ਉਹ ਤੁਹਾਡੀ ਉੱਗੀ ਨਾ ਹੋਵੇ ਜਾਂ ਉੱਗੀ ਹੈ ਤਾਂ ਉਹ ਉਨੀ ਵਧੀਆ ਨਾ ਉੱਗੀ ਹੋਵੇ?
ਨਹੀਂ ਜੀ, ਹਜੇ ਤਾਈਂ ਤਾਂ ਨਹੀਂ ਕੋਈ ਹੋਇਆ। ਕਈ ਵਾਰ ਐਤਕੀ ਗੜਿਆਂ ਨਾਲ ਜ਼ਰੂਰ ਮੇਰਾ ਨੁਕਸਾਨ ਹੋਇਆ ਗਾ, ਉਹ ਨਹੀਂ ਮੈਂ ਨੁਕਸਾਨ ਹੋਇਆ ਗਾ। ਮੈਂ ਭਰਪਾਈ ਵੀ ਨਹੀਂ ਲਈ ਗੀ ਸਰਕਾਰ ਤੋਂ, ਆਪਾਂ ਕੋਈ ਪਟਵਾਰੀ ਕੋਲ ਨਹੀਂ ਗਏ ਵੀ ਕੁਦਰਤ ਦੀ ਮਾਰ ਆ, ਆਪਾਂ ਮੰਨ ਕੇ ਚੱਲੋ ਵੀ ਕੁਦਰਤੀ ਮਾਰ ਹੋ ਗਈ, ਚਲੋ ਵਾਹਿਗੁਰੂ ਨੇ ਜਿੰਨਾ ਦਿੱਤਾ ਆਪਾਂ ਓਨਾ ਲਓ।
ਠੀਕ ਹੈ। ਅੱਛਾ, ਫਿਰ ਬਚਾਉਣੇ ਕਿਵੇਂ ਹੋ ਜੀ? ਜਿਵੇਂ ਮੰਨ ਲਓ ਕੋਈ ਮੱਛਰ ਹੈ, ਕੋਈ ਕੀੜਾ ਹੈ, ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਜਿਵੇਂ ਆਪਣੇ ਇਨਸੈਕਟ ਲੱਗ ਜਾਂਦਾ ਹੈ ਹਨਾ ਪਲਾਂਟ ਨੂੰ, ਤਾਂ ਫਿਰ ਬਚਾਉਣੇ ਕਿਵੇਂ ਹੋ ਤੁਸੀਂ?
ਹੁਣ ਤਾਂ ਜੀ ਜਦੋਂ ਤਾਂ ਮੈਂ ਇੱਧਰ ਆਇਆਗਾ, ਉਦੋਂ ਤਾਂ ਕੱਲੀ ਟੀਸਟਨ ਕੰਪਨੀ ਸੀਗੀ, ਆਰਗੈਨਿਕ ਦੇ ਵਿੱਚ ਦਵਾਈਆਂ ਦਵਾਈਆਂ ਆਉਂਦੀਆਂ ਸੀ। ਹੁਣ ਤਾਂ ਪੰਜਾਬ ਐਗਰੋ ਦੇ ਪ੍ਰੋਡਕਟ ਇੰਨੇ ਆ ਗਏ ਵੀ ਗੱਲ ਹੀ ਛੱਡ ਦਿਓ। ਜਿਵੇਂ ਆਹ ਹੁਣ ਦੇਸੀ ਨੁਕਤੇ ਆ ਮੇਰੇ ਆ, ਜਿਵੇਂ ਟਰੈਪ ਲਾਇਆ ਹੋਇਆ, ਇਹ ਰਾਤ ਨੂੰ ਅਸੀਂ 2 ਘੰਟੇ ਜਗਾਉਣੇ ਆਗੇ।
ਅੱਛਾ ਜੀ।
ਤੇ ਜਿੰਨਾ ਭਮੱਕੜ ਹੁੰਦਾ ਸੁੰਡੀ ਵਾਲਾ, ਉਹ ਸਾਰਾ ਬਾਲੋ ਦੇ ਉੱਤੇ ਆ ਜਾਂਦਾ, ਉਹ ਮਰ ਜਾਂਦਾ, ਆਪਾਂ ਨੂੰ ਕੈਮੀਕਲ ਛਿੜਕਣ ਦੀ ਲੋੜ ਨਹੀਂ ਪੈਂਦੀ।
ਅੱਛਾ, ਇਹਦੇ ਵਿੱਚ ਕੀ ਮਤਲਬ ਤਿਆਰ ਕੀਤਾ ਹੋਇਆ ਜੀ?
ਇਹ 'ਚ ਥੱਲੇ ਪਾਣੀ ਆ ਜੀ, ਉੱਤੇ ਕਾਲਾ ਤੇਲ ਹੈ।
ਅੱਛਾ ਜੀ।
2 ਘੰਟੇ ਜਗਾਉਣਾ ਇਹਨੂੰ, 2 ਘੰਟੇ ਜਗਾ ਕੇ ਜਿੰਨਾ ਭਮੱਕੜ ਹੁੰਦਾ ਹੈਗਾ ਸਾਰਾ ਇਹਦੇ ਤੇ ਆ ਜਾਂਦਾ ਲਾਈਟ ਤੇ, ਤੇ ਉਹ ਤੇਲ ਨਾਲ ਚਿਪਟ ਕੇ ਮਰ ਜਾਂਦਾ ਹੈਗਾ।
ਅੱਛਾ, ਇਹ ਤੇ ਤੁਸੀਂ ਕਿੰਨੇ ਟਰੈਪ ਇਹ ਲਗਾਏ ਹੋਏ ਆ ਜੀ ਆਪਣੇ ਖੇਤ 'ਚ?
ਤਿੰਨ ਆ ਜੀ, ਦੋ ਆ ਹਜੇ, ਤੀਜਾ ਉਹ ਉਧਰ ਲੈ ਕੇ ਜਾਣਾ ਗੋਭੀ 'ਚ, ਕਿਉਂਕਿ ਹਜੇ ਨਾ ਮਤਲਬ ਸੁੰਡੀ ਸੰਡੀ ਦੀ ਸ਼ਿਕਾਇਤ ਹੈ ਨਹੀਂ ਗੀ ਜੀ। ਬਸ ਹੁਣ ਇੱਕ ਦੋ ਦਿਨਾਂ 'ਚ ਲਾ ਦਿਆਂਗੇ ਇਹ ਟਰੈਪ ਗਾਜਰਾਂ ਕਰਨੀ ਉੱਧਰ ਸਾਰੇ।
ਠੀਕ ਹੈ ਜੀ। ਗੁਰਦੀਪ ਸਿੰਘ ਜੀ, ਵੈਸੇ ਪੰਜਾਬ ਦੇ ਵਿੱਚ ਫਿਰੋਜ਼ਪੁਰ ਦੇ ਕੋਲੇ ਇੱਕ ਜਗ੍ਹਾ ਹੈ 10 ਕਿੱਲੇ ਥਾਂ, ਜਿਹਨੂੰ ਕਿ ਕੰਡਿਆਲੀ ਤਾਰ ਪਾ ਕੇ ਬੰਦ ਕੀਤਾ ਹੋਇਆ, ਕਿਉਂਕਿ ਉਸ ਜਗ੍ਹਾ ਤੇ ਜਿਹੜਾ ਹੈਗਾ ਉਸ ਜਗ੍ਹਾ ਨੂੰ ਕੈਂਸਰ ਹੋ ਗਿਆ ਕਿ ਜਿਹੜੀਆਂ ਇਹ ਰੇਹਾਂ ਸਪਰੇਹਾਂ ਹੈ ਇੰਨਾ ਜ਼ਿਆਦਾ ਨੁਕਸਾਨ ਕਰ ਰਹੀਆਂ ਆਪਣੀਆਂ ਜ਼ਮੀਨਾਂ ਦਾ ਵੀ, ਸਿਹਤ ਦਾ ਵੀ ਜਿਹੜਾ, ਕਿਉਂਕਿ ਜੋ ਖਾਂਦਾ ਇਹਨਾਂ ਨੂੰ ਸਬਜ਼ੀਆਂ ਨੂੰ ਤਾਂ ਜਾਂ ਫਸਲ ਨੂੰ, ਤਾਂ ਉਹਦੀ ਸਿਹਤ ਤੇ ਅਸਰ ਤਾਂ ਉਹਦਾ ਹੋਣਾ ਹੀ ਹੋਣਾ ਹੈ।
ਇਹ ਤਾਂ ਹੋਊਗਾ ਹੀ ਜੀ। ਬਾਕੀ ਪਾਣੀ ਮਾੜੇ ਹੁੰਦੇ ਜਾਂਦੇ ਹੈਗੇ ਤੇ ਬਾਕੀ ਮਹਿਕਮੇ ਜੇ ਮੈਨੂੰ ਐਂ ਦੱਸੋ ਵੀ ਆਪਣੇ ਪੰਜਾਬ ਦੇ ਵਿੱਚ ਖੇਤੀਬਾੜੀ ਦਫ਼ਤਰ ਕਿੰਨੇ ਆ? ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਹੈ, ਕਿਸੇ ਦੇ ਉਹਨਾਂ ਦੇ ਵਿੱਚ 2.5 ਲੱਖ ਤਨਖਾਹ ਹੈ, ਕਿਸੇ ਦੀ 20,000 ਰੁਪਇਆ ਤਨਖਾਹ ਹੈ। ਉਹ ਕਾਸ ਤੋਂ ਲਾਇਆ ਸਰਕਾਰ ਨੇ। ਪਰ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ, ਮਹਿਕਮੇ ਦੇ ਨਾਲ ਤਾਂ ਚੱਲਣ ਤਾਂ ਵਧੀਆ ਰਹੂਗਾ, ਆਪਣੀ ਧਰਤੀ ਵੀ ਬਚੀ ਰਹੂਗੀ, ਪਾਣੀ ਵੀ ਬਚਾ ਰਹੂਗਾ। ਕਿਉਂਕਿ ਜੇ ਕਿਸੇ ਨੇ ਮਤਲਬ ਆਪਾਂ ਖਾਦ ਦੀ ਗੱਲ ਕਰਨੀ ਤਾਂ ਨਹੀਂ ਸੀ, ਚੱਲ ਮੈਨੂੰ ਕਰਨੀ ਪੈਗੀ ਹੁਣ, ਕਿਉਂਕਿ ਜੇ ਮਹਿਕਮਾ ਕਹਿੰਦਾ ਵੀ 2 ਗੱਟੇ ਪਾ ਲਓ, ਜ਼ਿਮੀਂਦਾਰ ਭਰਾ ਖੜਦੇ ਹੀ ਨਹੀਂ ਉੱਥੇ, ਕਹਿ ਜਾਂਦਾ ਵੱਧ ਪਾਵਾਂਗੇ। ਇਸੇ ਕਾਰਨ ਹੀ ਆਪਣੀਆਂ ਜਿਹੜੀਆਂ ਧਰਤੀਆਂ ਖਰਾਬ ਹੋਈ ਜਾਂਦੀਆਂ ਜੀ, ਕੈਂਸਰ ਕਹਿ ਲਓ, ਕੁਛ ਵੀ ਕਹਿ ਲਓ।
ਬਿਲਕੁਲ, ਆਪਣੇ ਵਾਲੀ ਜਗ੍ਹਾ ਤੇ ਤਾਂ ਕੈਂਸਰ ਹੀ ਬਹੁਤ ਹੈ, ਆਪਣੇ ਵਾਲੀ ਬੈਲਟ 'ਚ ਤਾਂ।
ਇਹ ਤਾਂ ਹੈਗਾ ਹੀ ਹੈ ਜੀ। ਉਹ ਕਹਿੰਦੇ ਰਾਜਸਥਾਨ ਵਾਲੀ ਟ੍ਰੇਨ ਭਰੀ ਜਾਂਦੀ ਹੈਗੀ ਤੇ ਭਰੀ ਆਉਂਦੀ ਹੈ ਉੱਧਰੋਂ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਹੋਰ ਕਿੰਨੇ ਕੁ ਕਿਸਾਨ ਨੇ ਜਿਹੜੇ ਜੈਵਿਕ ਖੇਤੀ ਕਰ ਰਹੇ ਹੈ?
ਨਹੀਂ ਜੀ, ਅੰਬੂਜਾ ਨੇ ਚੁਣੇ ਸੀਗੇ ਉਦੋਂ ਕੋਈ 400 ਲਗਭਗ ਸੀਗੇ, ਉੱਤੇ ਹੀ ਸੀਗੇ 400 ਤੋਂ।
ਹਾਂਜੀ।
ਜਿਹਦੇ ਵਿੱਚੋਂ ਦੋ ਤਿੰਨ ਕੁ ਰਹਿ ਗਏ, ਸਾਰੇ ਹੀ ਛੱਡ ਛਡਾ ਗਏ ਜੀ।
ਸਾਰੇ ਛੱਡ ਗਏ ਬਾਕੀ?
ਹਾਂਜੀ, ਸਾਰੇ ਹੀ ਛੱਡ ਛਡਾ ਗਏ।
ਤੇ ਦੋ ਤਿੰਨ ਜਾਣੇ ਮਤਲਬ ਜੈਵਿਕ ਖੇਤੀ ਤੇ ਚੱਲ ਰਹੇ ਆ?
ਹਜੇ ਮੈਂ ਆਪਣੇ ਏਰੀਏ 'ਚ ਤਾਂ ਮੈਂ ਹੀ ਆ ਇਕੱਲਾ, ਇੱਕ ਕਲਾਲ ਵਾਲੇ ਤੋਂ ਆ ਭੋਲਾ, ਸ਼ਾਇਦ ਤੁਸੀਂ ਉਹਦੇ ਕੋਲੇ ਗਏ ਹੋਵੋਗੇ।
ਅੱਛਾ ਜੀ।
ਤੇ ਇੱਕ ਅੱਧਾ ਹੋਰ ਹੋਊਗਾ ਜੀ ਕੋਈ, ਉਹਦਾ ਮੈਨੂੰ ਪਤਾ ਨਹੀਂ ਵੀ ਕੋਈ ਕਰਦਾ ਕਿ ਨਹੀਂ ਕਰਦਾ, ਮੇਰੇ ਕਨੈਕਟ 'ਚ ਹੈ ਨਹੀਂਗਾ।
ਠੀਕ ਹੈ ਜੀ।
ਮੈਂ ਖੁਦ ਟ੍ਰੇਨਿੰਗਾਂ ਦੇ ਕੇ ਆਇਆ ਗਿੱਦੜਬਾਹੇ ਹਲਕੇ 'ਚ। ਅੰਬੂਜਾ ਵਾਲੇ ਮੈਨੂੰ ਲੈ ਕੇ ਜਾਂਦੇ ਹੁੰਦੇ ਸੀਗੇ, ਪਰ ਵੈਸੇ ਤਾਂ ਇੱਧਰੋਂ ਕੰਮ ਛੱਡ ਗਏ ਸੀਗੇ। ਮੈਨੂੰ ਕਹਿੰਦੇ ਵੀ ਟ੍ਰੇਨਿੰਗ ਦੇ ਕੇ ਆ। ਮੈਂ ਗਿੱਦੜਬਾਹੇ ਹਲਕੇ 'ਚ 8 ਕੇ 9 ਦਿਨ ਜਾਂਦਾ ਰਿਹਾਗਾ। ਉੱਥੇ ਮੈਨੂੰ ਨਹੀਂ ਪਤਾ ਵੀ ਕੋਈ ਕਿਸਾਨ ਲੱਗਿਆ ਕਿ ਨਹੀਂ। ਉਦੋਂ ਜ਼ਰੂਰ ਕਰਦੇ ਸੀਗੇ, ਗ੍ਰੀਨ ਹਾਊਸ ਲੱਗਿਆ ਸੀਗਾ।
ਤੇ ਸੀਗੇ ਬੰਦੇ, ਸਬਜ਼ੀ ਵੀ ਲੱਗੀ ਦੇਖੀ ਸੀ, ਔਰਗੈਨਿਕ ਸੀਗੀ। ਹੁਣ ਨਹੀਂ ਮੇਰੇ ਟੱਚ 'ਚ ਹੈਗੇ ਵੀ ਕਰਦੇ ਆ ਜਾਂ ਛੱਡ ਗਏ ਜਾਂ ਕੀ ਹੈਗਾ।
ਅੱਛਾ, ਜਦੋਂ ਤੁਸੀਂ ਬਠਿੰਡੇ ਜਾਂਦੇ ਹੋ ਸਬਜ਼ੀ ਵੇਚਣ, ਉੱਥੇ ਧੜਾ ਧੜ ਜਿਹੜੀ ਤੁਹਾਡੀ ਸਬਜ਼ੀ ਹੈ ਉਹ ਵਿਕਦੀ ਹੈ, ਜਿਹੜੇ ਗ੍ਰਾਹਕ ਹੈ ਟੁੱਟ ਪੈਂਦੇ ਹੈ ਤੁਹਾਡੀ ਜਿਪਸੀ ਨੂੰ ਵੀ ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ ਸਬਜ਼ੀ ਲੈਣ ਤੋਂ।
ਉਹ ਫਿਰ ਐਂ ਹੁੰਦਾ ਜੀ, ਕੋਈ ਸਬਜ਼ੀ ਥੋੜ੍ਹੀ ਹੁੰਦੀ ਆ ਕਿਸੇ ਨੇ, ਹੁਣ ਮੰਨ ਕੇ ਚੱਲੋ ਵੀ ਸਾਗਮਲ ਲੈਣੇ ਆ, ਸਾਗਮਲ ਮੇਰੇ ਕੋਲ ਥੋੜ੍ਹੇ ਆ, ਹੁਣ ਚੁਕੰਦਰ ਆ, ਸ਼ੁਰੂ ਹੋਣਗੇ ਚੁਕੰਦਰ, ਐਤਵਾਰ ਨੂੰ ਪੱਟੂੰਗਾ। ਤੇ ਉਹ ਹੁੰਦਾ ਗਾਹਕ ਨੂੰ ਵੀ ਆਪਾਂ ਚੁਕੰਦਰ ਲੈਣਾ। ਹੁਣ ਇੱਕ ਬੰਦੇ ਨੂੰ ਮੈਨੂੰ ਲੱਗਦਾ ਮਹੀਨਾ ਹੋ ਗਿਆ ਪੁੱਛੀ ਜਾਂਦੇ ਨੂੰ ਵੀ ਚੁਕੰਦਰ ਚੁਕੰਦਰ। ਮੈਂ ਆਖਿਆ ਜੀ ਆਉਣਗੇ, ਹਜੇ ਠਹਿਰ ਕੇ ਆਉਣਗੇ। ਹੁਣ ਉਹ ਫਿਰ ਉਹਨਾਂ ਨੂੰ ਚੁਕੰਦਰਾਂ ਦੀ ਤਾਂਘ ਹੋਊਗੀ, ਮੈਨੂੰ ਫੋਨ ਕਰਕੇ ਪੁੱਛਣਗੇ ਵੀ ਚੁਕੰਦਰ ਪੱਟਿਆ ਕਿ ਨਹੀਂ। ਮੈਂ ਉਹਨਾਂ ਨੂੰ ਦੱਸੂਗਾ। ਫਿਰ ਉਹਨਾਂ ਨੂੰ ਐਂ ਕਾਹਲ ਹੋ ਜਾਂਦੀ ਆ ਵੀ ਕਿਤੇ ਚੁਕੰਦਰ ਵਿਕ ਨਾ ਜਾਣ, ਵੀ ਆਪਾਂ ਪਹਿਲਾਂ ਚੱਲੀਏ ਸਾਰਿਆਂ ਤੋਂ। ਇਹ ਸਿਸਟਮ ਨਾਲ ਉੱਥੇ ਕਾਹਲ ਹੁੰਦੀ ਹੈ ਜੀ।
ਜੀ ਜੀ। ਅੱਛਾ, ਸਬਜ਼ੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਜੀ ਆਪਣੇ ਕੋਲੇ? ਸੀਜ਼ਨਲ ਸਾਰੀ ਵੈਜੀਟੇਬਲ ਹੁੰਦੀ ਹੈ?
ਮਤਲਬ ਜਿਵੇਂ ਹੁਣ ਸਾਗ ਦਾ ਸੀਜ਼ਨ ਚੱਲੀ ਜਾਂਦਾ, ਗੋਭੀ ਦਾ ਚੱਲੀ ਜਾਂਦਾ, ਪਾਲਕ, ਮੇਥੇ, ਮੇਥੀ ਤੇ ਮੂਲੀਆਂ ਵਗੈਰਾ ਹੋ ਗਈਆਂ, ਮਟਰ ਚੱਲ ਪੈਣਗੇ ਬਾਅਦ ਤੋਂ 10-15 ਦਿਨਾਂ ਨੂੰ ਮਟਰ ਚੱਲ ਪੈਣਗੇ।
ਮੂਲੀਆਂ ਵਗੈਰਾ ਹੋ ਗਈਆਂ, ਜੀ, ਬਹੁਤ ਬਹੁਤ ਧੰਨਵਾਦ ਸਰ, ਤੇ ਅਸੀਂ ਤੁਹਾਨੂੰ ਬਹੁਤ ਇਸ ਗੱਲ ਦੀ ਮੁਬਾਰਕਬਾਦ ਦਿੰਦੇ ਹਾਂ ਕਿ ਹਾਲਾਂਕਿ ਤੁਹਾਡੇ ਕੋਲ ਜ਼ਮੀਨ ਵੀ ਕੋਈ ਬਹੁਤੇ ਜ਼ਿਆਦਾ ਨਹੀਂ ਹੈ ਔਰ ਤੁਸੀਂ ਇੰਨੇ ਸਾਲਾਂ ਤੋਂ ਆਪਣੀ ਤਾਂ ਚਲੋ ਸਿਹਤ ਦੇ ਬਾਰੇ ਹਰ ਕੋਈ ਸੋਚਦਾ ਹੀ ਹੈ ਕਿ ਅਸੀਂ ਆਪਣੇ ਆਪ ਨੂੰ ਫਿੱਟ ਰੱਖੀਏ, ਤੰਦਰੁਸਤ ਰੱਖੀਏ।
ਨਹੀਂ, ਬਾਕੀ ਸਿਰੇ ਦੇਖੀ ਜਾਂਦੇ ਹੋ ਤੁਸੀਂ ਵੀ 4 ਤੋਂ 5 ਬੰਦੇ, ਕਿਤੇ 6 ਬੰਦੇ ਵੀ ਹੋ ਜਾਂਦੇ ਆ ਲੇਬਰ ਵਾਲੇ, ਉਹਨਾਂ ਨੂੰ ਵਿਚਾਰਿਆਂ ਨੂੰ ਦਿੰਨਾ ਹੀ ਹੈ।
ਹੂੰ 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 ਬਿਲਕੁਲ ਬਿਲਕੁਲ ਜੀ। ਔਰ ਲੋਕਾਂ ਦੀ ਵੀ ਸਿਹਤ ਵਧੀਆ ਤੁਸੀਂ ਬਣਾ ਰਹੇ ਹੋ, ਇਹਦੇ ਵਿੱਚ ਵੀ ਮੈਂ ਤਾਂ ਕਹੂੰਗੀ ਕਿਸਾਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਕਿਸਾਨ ਨੂੰ ਅੰਨਦਾਤਾ ਕਹਿੰਦੇ ਹਾਂ ਅਸੀਂ, ਹਨਾ? ਤਾਂ ਕਿਸਾਨ ਦੇ ਹੱਥੋਂ ਜੋ ਜਾਊਗਾ ਉਹੀ ਸਾਡੇ ਘਰਾਂ ਦੇ ਵਿੱਚ ਬਣਨਾ, ਉਹੀ ਅਸੀਂ ਖਾਣਾ।
ਬਾਕੀ ਸਿਰੇ ਇਹ ਚੀਜ਼ ਨੇ ਜੀ ਸਾਡੇ 'ਚ ਨਾ ਹੋਰ ਇੱਕ ਖਾਸੀਅਤ ਪਾਈ ਹੈ।
ਹੂੰ ਹੂੰ
ਮੰਨ ਕੇ ਚੱਲੋ ਵੀ ਇੱਕ ਤਜਿੰਦਰ ਸਿੰਘ ਆ ਬਠਿੰਡੇ, ਤੇ ਉਹ ਮਤਲਬ ਆਸਟ੍ਰੇਲੀਆ PR ਹੈਗੀ। ਉਹਨੇ ਮੇਰੀ 4 ਸਾਲ 5 ਸਾਲ ਸਬਜ਼ੀ ਤੋਲੀ ਹੈਗੀ, ਤੇ ਸਾਡੀ ਰਿਸ਼ਤੇਦਾਰੀਆਂ ਦੇ ਵਿੱਚ ਮਤਲਬ ਲਾ ਉਹਦੀ ਭੈਣ ਤਾਈਂ, ਲਾ ਉਹਦੇ ਭਣੋਈਆਂ ਤਾਈਂ ਸਾਡਾ ਵਰਤੇਰਾ ਹੋ ਗਿਆ। ਜੇ ਮੈਂ ਸਬਜ਼ੀ ਲਾਉਂਦਾ ਸੀ ਤਾਂ ਅਸੀਂ ਭੈਣ ਭਰਾਵਾਂ ਵਾਲਾ ਪਿਆਰ ਕਹਿੰਦਾ, ਮੈਂ ਉਹਨੂੰ ਵੱਡਾ ਭਰਾ ਮੰਨਦਾ ਗਾ।
ਹੂੰ ਹੂੰ
ਉਹਦੀ ਜਗ੍ਹਾ 'ਤੇ ਹੁਣ ਧੀਰਜ ਆ ਮੁੰਡਾ, ਉਹ ਤੋਲਦਾ, ਇੱਕ ਹਰਜੀਤ ਆ ਮੁੰਡਾ।
ਠੀਕ ਹੈ ਜੀ।
ਮਤਲਬ ਮੰਨ ਕੇ ਚੱਲੋ ਵੀ ਰਿਸ਼ਤੇਦਾਰਾਂ ਨਾਲੋਂ ਸਾਡੀ ਵੱਧ ਨੇੜਤਾ ਹੈਗੀ।
ਹੂੰ ਹੂੰ
ਜਿਹੜੇ ਬੰਦੇ ਉੱਥੇ ਮੇਰੇ ਨਾਲ ਸਬਜ਼ੀ ਤਲਾਉਂਦੇ ਹੈਗੇ, ਕੁਛ ਮੈਥੋਂ ਲੈ ਕੇ ਨਹੀਂ ਜਾਂਦੇ ਸਬਜ਼ੀ ਭਾਜੀ, ਮਾੜੀ ਮੋਟੀ ਬੇਸ਼ੱਕ ਲੈ ਜਾਣ, ਕੁਛ ਨਹੀਂ ਗਾ, ਫਰੀ ਆਉਂਦੇ ਹੈਗੇ, ਕੀ ਕਰਦੇ।
ਹੂੰ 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 ਜੀ, ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਵਾਸਤੇ ਔਰ ਸਾਰੀ ਜਾਣਕਾਰੀ ਸਾਨੂੰ ਦੇਣ ਵਾਸਤੇ।
ਓਕੇ ਜੀ, ਜੀ ਓਕੇ ਜੀ।
ਸਤਿ ਸ਼੍ਰੀ ਅਕਾਲ ਜੀ।